ਬੜਾ ਦਿਲ ਕਰੀ ਜਾਂਦਾ ਬਟਨ ਦੱਬਣ ਨੂੰ ਝੜੂ ਵਾਲਾ ਸੋ ਮੈਂ ਸੁਪਰੀਮ ਕੋਰਟ ਚ ਲੜ ਰਿਹਾ ਪੰਜਾਬ ਦੇ ਹੱਕਾਂ ਲਈ ਮੈਂ ਗਵਰਨਰ ਨਾਲ ਲੜ ਰਿਹਾ ਪੰਜਾਬ ਦੇ ਹੱਕਾਂ ਲਈ ਮੈਂ ਸੈਂਟਰ ਨਾਲ ਲੜ ਰਿਹਾ ਪੰਜਾਬ ਦੇ ਹੱਕਾਂ ਲਈ ਬਸ ਮੈਨੂੰ ਇਹ ਥੋੜਾ ਜਿਹਾ ਹੌਸਲਾ ਦੇ ਦਿਓ ਲੜੂੰਗਾ ਤਾਂ ਹੈਗਾ ਮੈਂ ਮੈਂ ਕੋਈ ਲੜਾਈ ਤੋਂ ਭਜਣਾ ਨਹੀਂ ਪਰ ਇਹਨਾਂ ਮੈਂ ਕਿਵੇਂ ਕੱਲਾ ਰਹਿ ਜਾ ਤੁਸੀਂ ਮੇਰਾ ਸਾਥ ਦਿਓ ਕਿਉਂਕਿ ਇਹ ਬਹੁਤ ਵੱਡਾ 70 ਸਾਲ ਪੁਰਾਣਾ ਉਲਝਿਆ ਹੋਇਆ ਤਾਣਾ ਇਹ ਠੀਕ ਤਾਂ ਹੋਊਗਾ ਤੁਸੀਂ ਸਾਥ ਦੇਉਂਗੇ ਨੌਜਵਾਨ ਮੁੰਡਿਆਂ ਦਾ ਮੈਨੂੰ ਜੋਸ਼ ਚਾਹੀਦਾ ਹੈ ਬਜ਼ੁਰਗਾਂ ਦਾ ਮੈਨੂੰ ਤਜਰਬਾ ਤੇ ਹੋਸ਼ ਚਾਹੀਦਾ ਜਦੋਂ ਜੋਸ਼ ਤੇ ਹੋਸ਼ ਇਕੱਠੇ ਹੋ ਜਾਣ ਕਿਉਂਕਿ ਬਜ਼ੁਰਗਾਂ ਨੇ ਬਹੁਤ ਸਾਰੀਆਂ ਹਨੇਰੀਆਂ ਤੂਫਾਨ ਝੱਲੇ ਹੋਏ ਨੇ ਇਹਨੂੰ ਪਤਾ ਹੈ ਕਿ ਕਾਕਾ ਇੱਥੋਂ ਆਏ ਨਹੀਂ ਆਏ ਹੁੰਦਾ ਔਰ ਪਹਿਲਾ ਮੁੱਖ ਮੰਤਰੀ ਹੈ ਮੈਨੂੰ ਤਾਂ ਕਿਸੇ ਨੇ ਗੱਲ ਲਿਖ ਕੇ ਭੇਜਿਆ ਮਹੀਨਾ ਪਹਿਲਾਂ ਕਿ ਜਿਹਨੂੰ ਅਸੀਂ ਬਾਈ ਜੀ ਵਾਲੇ ਤਾਂ ਨੇੜੇ ਨਹੀਂ ਲੱਗਣਦੇ ਸੀ ਪਹਿਲਾਂ ਵਾਲੇ ਤਾਂ ਨੇੜੇ ਨਹੀਂ ਲੱਗਣਦੇ ਜਿੰਦਾਬਾਹ ਆ ਇੱਕ ਮੁੰਡੇ ਨੇ ਫੋਟੋ ਖਿੱਚੀ ਹੋਣੀ ਆ ਹਾਂ ਜੀ ਬਹੁਤ ਖੁਸ਼ ਆ ਮੈਨੂੰ ਮਾੜਾ ਜਿਹਾ ਕਿਹਾ ਮੇਰਾ ਸੈਲਫ ਆ ਸੀਐਮ ਸਾਹਿਬ ਪਹਿਲੇ ਦੇਖਿਆ ਭਗਵੰਤ ਮਾਨ ਜੀ ਇਹਨਾਂ ਨਾਲ ਅਸੀਂ ਦਿਲੋਂ ਜੁੜੇ ਆ ਇਹਨਾਂ ਨੂੰ ਮਾੜਾ ਜਿਹਾ ਕਿਹਾ ਮੈਂ ਕਿਹਾ ਸਰ ਸੈਲਫੀ ਖਿਚਾਉਣੀ ਕਹਿੰਦੇ ਖਿਚਾ ਲਾਓ ਪਹਿਲੇ ਵਾਲੇ ਕਿੱਥੇ ਉਹ ਤਾਂ ਡਾਂਗਾ ਮਾਰਦੇ ਸੀ ਸਰ ਜੀ ਜਿੰਦਾਬਾਹ ਸੋ ਮੈਂ ਮੈਂ ਕੋਈ ਮੁੱਖ ਮੰਤਰੀ ਨਹੀਂ ਮੈਂ ਤੁਹਾਡਾ ਪੁੱਤ ਕਿਸੇ ਦਾ ਛੋਟਾ ਭਾਈ ਕਿਸੇ ਦਾ ਵੱਡਾ ਭਾਈ ਕਿਸੇ ਦਾ ਭਤੀਜਾ ਸੋ ਮੈਂ ਉਹ ਬਣ ਕੇ ਤੁਹਾਡੇ ਕੋਲ ਵਿਚਰਦਾ ਰਹਿਣਾ ਤੇ ਕੋਈ ਮੈਨੂੰ ਪੈਸੇ ਦਾ ਜਾਂ ਕੋਈ ਲਾਲਚ ਨਹੀਂ ਉਹ ਉਹ ਤਾਂ ਗੱਲਾਂ ਛੱਡਿਆਏ ਜੀ ਉਹ ਤਾਂ ਮੈਨੂੰ ਪੱਤਰਕਾਰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਜਾਂਦੇ ਆ ਤੁਹਾਡਾ ਕਿਉਂ ਨਹੀਂ ਹੋਇਆ ਸਵਾ ਦੋ ਸਾਲ ਹੋ ਗਏ ਮੈਂ ਕਿਹਾ ਫਰਕ ਇੰਨਾ ਕਹ ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਤੇ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ ਐਨਾ ਫਰਕ ਹੈ ਜੋ ਮੈਨੂੰ ਦੌਲਤਾਂ ਦੌਲਤਾਂ ਸ਼ੌਰਤਾਂ ਵਾਲੀਆਂ ਬਲੰਦੀਆਂ ਤੁਸੀਂ ਮੈਨੂੰ 17.5 ਸਾਲ ਦੀ ਉਮਰ 'ਚ ਦਿਖਾਤੀਆਂ ਸੀ ਫਿਰ ਰੱਬ ਨੇ ਮੇਰੀ ਇੱਧਰ ਡਿਊਟੀ ਲਾਈ ਹੈ ਪਹਿਲਾਂ ਕੈਸਟਾ ਸੀੜੀਆਂ 'ਚ ਵੀ ਇਹੀ ਗੱਲ ਕਰਦਾ ਸੀ ਕਿ ਲੁੱਟੋ ਨਾ ਆਹ ਲੁੱਟ ਰਹੇ ਨੇ ਆਹ ਕੁੱਟ ਰਹੇ ਨੇ ਸਿਸਟਮ ਦੇ ਖਿਲਾਫ ਬੋਲਦਾ ਸੀ ਹੁਣ ਸਿਸਟਮ ਬਦਲਣ ਦੀ ਤਾਕਤ ਦਿੱਤੀ ਤਾਂ ਇਹ ਅਰਦਾਸ ਕਰਦੇ ਆ ਸਵੇਰੇ ਸ਼ਾਮ ਕਿ ਪ੍ਰਮਾਤਮਾ ਕੋਈ ਇਹੋ ਜਿਹਾ ਫੈਸਲਾ ਨਾ ਕਰਾ ਲਈਂ ਕਿ ਕਿਸੇ ਮੇਰੇ ਫੈਸਲੇ ਨਾਲ ਕਿਸੇ ਘਰ ਦਾ ਚੁੱਲ੍ਹੇ ਦੀ ਅੱਗ ਬੁਝਦੀ ਹੋਵੇ ਔਰ ਸਮੱਤ ਬਖਸ਼ੀ ਬਲ ਬਖਸ਼ੀ ਜਿੰਨੀ ਕਿ ਇੱਜ਼ਤ ਬਖਸ਼ਦੀ ਬਸ ਇਹ ਕਾਇਮ ਰਹੇ ਭਾਵੇਂ ਬਧਾਈ ਨਾ ਪਰ ਘਟਣ ਨਾ ਦੇ ਵੀਰੋ ਵੀਰੋ ਹਰਵਿੰਦ ਕੇਜਰੀਵਾਲ ਨੂੰ ਅੰਦਰ ਕਰਕੇ ਇਸ ਤੇ ਇਹ ਸੋਚਦੇ ਸੀਗੇ ਬਦਨੀ ਆਵਾਜ਼ ਪੈਦ ਕਰ ਦਾਂਗੇ ਪਾਰਟੀ ਖਤਮ ਕਰ ਦਾਂਗੇ ਪਾਰਟੀ ਦਰਿਆ ਆਪ ਦਾ ਰਸਤਾ ਬਣਾਉਂਦੇ ਹੁੰਦੇ ਨੇ ਦਰਿਆਵਾਂ ਨੂੰ ਨੱਕੇ ਨਹੀਂ ਲੱਗ ਸਕਦੇ ਬੋਦੀ ਸਾਹਿਬ ਤੁਸੀਂ ਗਲਤ ਫਹਿਮੀ ਚੋ ਗਲਤਫਹਿਮੀ ਚੋ ਕੇ ਸਾਡੇ ਪ੍ਰਧਾਨ ਨੂੰ ਅੰਦਰ ਕਰਕੇ ਪ੍ਰਧਾਨ ਅន្តਰ ਕਰ ਦੋਗੇ ਪਰ ਜਿਹੜੀ ਉਹਦੀ ਸੋਚ ਪੈਦਾ ਹੋ ਗਈ ਆ ਕਰੋੜਾ ਬੰਦੇ ਲੱਖਾਂ ਬੰਦੇ ਉਹਨੂੰ ਕਿਵੇਂ ਅੰਦਰ ਕਰੋਗੇ ਜੀ ਕੀ ਸੋਚ ਨੂੰ ਕਿਵੇਂ ਅੰਦਰ ਕਰ ਦੋਗੇ ਤੁਸੀਂ